ਪੰਜਾਬ ਦਾ ਸਬਜ਼ੀਆਂ ਬੀਜਣ ਦੇ ਵਿੱਚ ਨੰਬਰ ਇੱਕ ਇਲਾਕੇ ਦੇ ਕਿਸਾਨ ਇੱਕ ਮਹੀਨੇ ਤੋਂ ਪਰਾਲੀ ਚੁੱਕਣ ਵਾਲਿਆਂ ਦੀ ਕਰ ਰਹੇ ਨੇ ਉਡੀਕ। ਨਿੱਜੀ ਬੇਲਰ ਵਾਲੇ ਪੈਸੇ ਵੀ ਲੈ ਗਏ, ਹੁਣ ਗੱਲ ਵੀ ਨਹੀਂ ਸੁਣ ਰਹੇ। ਇੱਕ ਪਾਸੇ ਪਰਾਲੀ ਸਾੜਨ ਤੇ ਤੁਰੰਤ ਪਰਚੇ, ਦੂਜੇ ਪਾਸੇ ਸਰਕਾਰ ਦੇ ਅਧਿਕਾਰੀ ਬੈਠੇ ਚੁੱਪ। ਸੁਲਤਾਨਪੁਰ ਲੋਧੀ ਦੇ ਕਿਸਾਨਾਂ ਦਾ ਰੋਸ, ਪਰਾਲੀ ਚੁੱਕਣ ਵਾਲੇ ਪੈਸੇ ਲੈ ਕੇ ਗਾਇਬ। ਖੇਤੀਬਾੜੀ ਵਿਭਾਗ ਦਾ ਜਵਾਬ, ਜਾਓ ਪੁਲਿਸ ਕੋਲ ਕਰੋ ਸ਼ਿਕਾਇਤ।
ਤੇ ਫਿਰ ਤੁਸੀਂ ਮਾੜਾ ਇੱਥੇ ਥਾਣੇ ਦਿਓ ਹਾਂ ਲਿਖ ਕੇ।
ਕਿਸਾਨ ਪੁੱਛਦੇ, ਅਸੀਂ ਜਾਈਏ ਕਿੱਥੇ? ਕਿਸਾਨਾਂ ਦਾ ਸਵਾਲ, ਜੇਕਰ ਸਰਕਾਰ ਪਰਾਲੀ ਨਹੀਂ ਸਾੜਨ ਦਿੰਦੀ ਫਿਰ ਪੁਖਤਾ ਪ੍ਰਬੰਧ ਕਿਉਂ ਨਹੀਂ ਕਰਦੀ? ਐਨਜੀਟੀ ਦੇ ਨਿਯਮਾਂ ਅਨੁਸਾਰ ਕਿਸਾਨਾਂ ਨੂੰ ਮਿਲਣਾ ਚਾਹੀਦਾ ਮੁਆਵਜ਼ਾ, ਪਰ ਕਾਗਜ਼ ਤੱਕ ਹੀ ਸੀਮਤ। ਸੁਲਤਾਨਪੁਰ ਲੋਧੀ ਦੇ ਕਿਸਾਨਾਂ ਦਾ ਸਬਰ ਹੁਣ ਟੁੱਟ ਚੁੱਕਿਆ ਹੈ। ਇੱਕ ਪਾਸੇ ਸਰਕਾਰ ਸੈਟਲਾਈਟ ਰਾਹੀਂ ਪਰਾਲੀ ਸਾੜਨ ਵਾਲਿਆਂ ਤੇ ਨਜ਼ਰ ਰੱਖ ਰਹੀ ਹੈ ਤੇ ਤੁਰੰਤ ਪਰਚੇ ਦਰਜ ਕਰ ਰਹੀ ਹੈ, ਦੂਜੇ ਪਾਸੇ ਉਹੀ ਕਿਸਾਨ ਆਪਣੀ ਪਰਾਲੀ ਚੁਕਵਾਉਣ ਦੇ ਲਈ ਇੱਕ ਮਹੀਨੇ ਤੋਂ ਤੜਫ ਰਹੇ ਨੇ ਕਿ ਹੁਣ ਸਰਕਾਰ ਨੂੰ ਸੈਟਲਾਈਟ ਰਾਹੀਂ ਕਿਸਾਨਾਂ ਦੀ ਖੇਤਾਂ ਦੀ ਪਰਾਲੀ ਨਹੀਂ ਦਿਸ ਰਹੀ, ਜਿਸ ਕਰਕੇ ਕਿਸਾਨ ਇੱਕ ਮਹੀਨੇ ਤੋਂ ਖੱਜਲ ਖੁਆਰ ਹੋ ਰਹੇ ਨੇ।
ਮੈਂ ਬਲਦੇਵ ਸਿੰਘ ਪਿੰਡ ਗਾਜੀਪੁਰ ਤੋਂ ਬੋਲਦਾ ਜੀ। ਮੈਂ ਤਿੰਨ ਕਿੱਲੇ ਝੋਨਾ ਕਟਾਇਆ ਸੀਗਾ, ਉਹਦੇ ਪ੍ਰਦੂਸ਼ਣ ਪਰਾਲੀ ਨੂੰ ਨਾ ਅੱਗ ਲਾਉਣ ਦਾ ਕਰਕੇ ਮੈਂ ਮਤਲਬ ਕਿ ਪੰਡਾ ਬੰਨ੍ਹਣ ਵਾਲੇ ਬੈਲਰ ਵਾਲਿਆਂ ਨੂੰ ਪੰਤਾਲੀ ਸੌ ਰੁਪਈਆ ਪੈਸੇ ਵੀ ਦਿੱਤੇ ਐਡਵਾਂਸ, ਉਹਨਾਂ ਮੇਰੇ ਕੋਲੋਂ ਪੈਸੇ ਲੈ ਲਏ, ਮੁੱਢ ਵੱਢੇ ਆ। ਪੱਚੀ ਤੋਂ ਅਠਾਈ ਦਿਨ ਹੋ ਗਏ ਝੋਨਾ ਕੱਟੇ ਨੂੰ, ਉਹਨਾਂ ਹਜੇ ਤੱਕ ਮੇਰੀ ਪਰਾਲੀ ਨਹੀਂ ਚੱਕੀ। ਮੈਂ ਪੈਂਹਠ ਹਜ਼ਾਰ ਰੁਪਈਆ ਕਿੱਲੇ ਦਾ ਠੇਕਾ ਦੇਣਾ, ਮੇਰੀ ਜ਼ਮੀਨ ਫਸਲ ਲੇਟ ਹੋ ਗਈ, ਮੈਂ ਠੇਕੇ ਵਾਲੇ ਨੂੰ ਕਿੱਥੋਂ ਪੈਸੇ ਦਊਂਗਾ? ਇਹ ਰੋਜ਼ ਬਹਾਨੇ ਮਾਰਦੇ ਆ। ਅਸੀਂ ਉੱਥੇ ਜਿੱਥੇ ਉਹਨਾਂ ਦਾ ਬੈਲਰ ਹੁੰਦਾ ਸੀ, ਗੇੜੇ ਮਾਰ ਮਾਰ ਕੇ ਅਸੀਂ ਅੱਕ ਗਏ ਹਾਂ, ਮਜਬੂਰ ਹੋ ਗਏ ਹਾਂ। ਮਾਲਕ ਨੂੰ ਵੀ ਇੱਕ ਦਿਨ ਅਸੀਂ ਮਿਲੇ, ਉਹ ਕਹਿੰਦਾ ਤੁਸੀਂ ਝੂਠ ਬੋਲਦੇ ਆ। ਅਸੀਂ ਪ੍ਰਸ਼ਾਸਨ ਗਾੜੀ ਵੀ ਮਤਲਬ ਕਿ ਬੇਨਤੀ ਕਰਦੇ ਹਾਂ ਵੀ ਅਸੀਂ ਹੁਣ ਦੱਸੋ ਕੀ ਕਰੀਏ, ਸਾਡੇ ਕੋਲ ਕੋਈ ਹੁਣ ਹੱਲ ਨਹੀਂ ਗਾ। ਪੈਲੀ ਦੀ ਨਮੀ ਵੀ ਸੁੱਕ ਗਈ ਆ, ਨਾ ਅਸੀਂ ਕਣਕ ਬੀਜ ਸਕਦੇ ਹਾਂ, ਆਲੂ ਵੀ ਸਾਡੇ ਲੇਟ ਹੋ ਗਏ ਆ।
ਪੰਜਾਬ 'ਚ ਸਭ ਤੋਂ ਵੱਧ ਸਬਜ਼ੀ ਬੀਜਣ ਵਾਲਾ ਪੰਜਾਬ ਦਾ ਨੰਬਰ ਇੱਕ ਇਲਾਕਾ ਸੁਲਤਾਨਪੁਰ ਲੋਧੀ ਦੇ ਪਿੰਡ ਗਾਜ਼ੀਪੁਰ ਅਤੇ ਪਿੰਡ ਮੇਵਾ ਸਿੰਘ ਵਾਲੇ ਦੇ ਕਿਸਾਨ ਕਹਿੰਦੇ ਨੇ ਕਿ ਉਹਨਾਂ ਨੇ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਪਰਾਲੀ ਚੁੱਕਣ ਵਾਲਿਆਂ ਨੂੰ ਐਡਵਾਂਸ ਪੈਸੇ ਵੀ ਦਿੱਤੇ ਨੇ, ਪਰ ਇੱਕ ਮਹੀਨਾ ਹੋ ਗਿਆ ਕੋਈ ਵੀ ਨਹੀਂ ਆਇਆ। Live Punjabi TV ਦੀ ਇਹ ਖਾਸ ਰਿਪੋਰਟ ਤੁਹਾਨੂੰ ਸੁਲਤਾਨਪੁਰ ਲੋਧੀ ਦੇ ਖੇਤਾਂ ਵਿੱਚੋਂ ਦਿਖਾ ਰਹੀ ਹੈ ਕਿਸਾਨਾਂ ਦਾ ਉਹ ਦੁੱਖ ਜਿਸ ਤੇ ਨਾ ਕਿਸੇ ਦਾ ਧਿਆਨ ਦਿੱਤਾ ਜਾ ਰਿਹਾ, ਨਾ ਕਿਸੇ ਨੇ ਇਸ ਦੁੱਖ ਨੂੰ ਸੁਣਿਆ। ਜਿੱਥੇ ਖੇਤਾਂ ਦੇ ਵਿੱਚੋਂ ਹੁਣ ਘਾਹ ਦੇ ਬੂਟੇ ਉੱਗਣ ਲੱਗੇ ਨੇ, ਉੱਥੇ ਹੀ ਕਿਸਾਨ ਹਰ ਰੋਜ਼ ਆਪਣੀ ਪਰਾਲੀ ਨੂੰ ਵੇਖ ਕੇ ਹਾਰ ਮੰਨ ਰਹੇ ਨੇ। ਸੁਲਤਾਨਪੁਰ ਲੋਧੀ ਇਲਾਕਾ ਜਿਸ ਨੂੰ ਸਬਜ਼ੀਆਂ ਦੀ ਪੈਦਾਵਾਰ ਦੇ ਲਈ ਪੰਜਾਬ ਦਾ ਨੰਬਰ ਇੱਕ ਮੰਨਿਆ ਜਾਂਦਾ ਹੈ, ਉੱਥੇ ਇੱਕ ਦਿਨ ਵੀ ਜ਼ਮੀਨ ਖਾਲੀ ਨਹੀਂ ਰਹਿੰਦੀ, ਪਰ ਇਸ ਵਾਰ ਕਿਸਾਨ ਮਜਬੂਰ ਨੇ, ਇੱਕ ਮਹੀਨੇ ਤੋਂ ਪਰਾਲੀ ਚੁੱਕਣ ਵਾਲਿਆਂ ਦੀ ਉਡੀਕ ਕਰ ਰਹੇ ਨੇ ਅਤੇ ਕਹਿੰਦੇ ਨੇ ਮਲੌਦ ਦੇ ਨੇੜੇ ਕੋਈ ਸਰਪੰਚ ਹੈ ਜਿਸ ਕੋਲ ਵੱਡੇ ਬੇਲਰ ਹਨ, ਪਰਾਲੀ ਦਾ ਕੰਟਰੈਕਟਰ ਹੈ। ਹੁਣ ਨਾ ਤਾਂ ਉਹ ਗੱਲ ਸੁਣਦਾ ਹੈ ਤੇ ਨਾ ਹੀ ਉਸਦੇ ਮੁਲਾਜ਼ਮ। ਸਾਡੀਆਂ ਇਹਨਾਂ ਅੱਗੇ ਮਿੰਨਤਾਂ ਵੀ ਮੁੱਕ ਚੁੱਕੀਆਂ ਨੇ।
ਤੋਂ ਅਸੀਂ ਇਸ ਟਾਈਮ ਗਾਜੀਪੁਰ ਪਿੰਡ ਇਕੱਠੇ ਹੋਏ ਆ ਪਰਾਲੀ ਦੇ ਸਿਲਸਿਲੇ ਵਿੱਚ। ਮੈਂ ਪੰਜਾਹ ਹਜ਼ਾਰ ਰੁਪਈਆ ਪਰਾਲੀ ਚੁਕਾਉਣ ਦਾ ਕਰਕੇ ਦਿੱਤਾ ਸੀਗਾ। ਉਹਦੇ ਵਿੱਚ ਮੇਰੇ ਚੌਦਾਂ ਕਿੱਲੇ ਇਹਨਾਂ ਨੇ ਪਰਾਲੀ ਚੱਕੀ ਆ, ਬਾਕੀ ਜਿਹੜੀ ਪਰਾਲੀ ਉੱਦਾਂ ਹੀ ਪਈ ਆ। ਵੀਹ ਦਿਨ ਝੋਨਾ ਵੱਢਣ ਨੂੰ ਹੋ ਗਿਆ। ਜੇ ਅਸੀਂ ਹੁਣ ਫੋਨ ਲਾਉਂਦੇ ਆ, ਫੋਨ ਨਹੀਂ ਚੱਕਦੇ, ਕੋਈ ਸੁਰ ਪਤਾ ਨਹੀਂ, ਕੋਈ ਜਵਾਬ ਨਹੀਂ ਦਿੰਦੇ। ਇਹਦੇ ਵਿੱਚ ਅਸੀਂ ਦੱਸੋ ਹੁਣ ਵੀ ਜੇ ਅੱਗ ਲਾਉਂਦੇ ਆ ਤੇ ਪ੍ਰਸ਼ਾਸਨ ਸਾਡੇ ਤੇ ਪਰਚੇ ਦਰਜ ਕਰਦਾ, ਤੇ ਸਾਨੂੰ ਇਹਦਾ ਕੋਈ ਹੱਲ ਕੱਢ ਕੇ ਦੇਣ।
ਮੇਰੀ ਸਤਾਰਾਂ ਅਠਾਰਾਂ ਕਿੱਲੇ ਵੱਢ ਜਿਹੜਾ ਝੋਨੇ ਦਾ, ਇਹਨਾਂ ਜਿਹੜੇ ਰੀਪਰ ਵਾਲੇ ਉਹਨਾਂ ਨੇ ਵੱਢਿਆ, ਪਰਾਲੀ ਚੱਕਣ ਵਾਲਿਆਂ ਨੇ ਉਹਨਾਂ ਸਾਨੂੰ ਟਾਈਮ ਦਿੱਤਾ, ਉਹਨਾਂ ਨੇ ਨਹੀਂ ਚੱਕੀ। ਜੇ ਹੁਣ ਅਸੀਂ ਉਹਨਾਂ ਨੂੰ ਫੋਨ ਕਰਦੇ ਹਾਂ, ਫੋਨ ਨਹੀਂ ਚੱਕਦੇ। ਰੁਪਈਆ ਵੀ ਸੱਤ ਅੱਠ ਹਜ਼ਾਰ ਮੇਰੇ ਕੋਲ ਗਏ ਹੋਏ ਆ। ਤੇ ਜੇ ਅਸੀਂ ਅੱਗ ਲਾਉਂਦੇ ਹਾਂ ਤਾਂ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਸਾਡੇ ਤੇ ਪਰਚੇ ਕਰਦਾ, ਤੇ ਇਹਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ, ਨਹੀਂ ਤਾਂ ਕਿਸਾਨ ਜਥੇਬੰਦੀਆਂ ਦੇ ਨਾਲ ਅਸੀਂ ਸੰਪਰਕ ਕਰਾਂਗੇ ਤੇ ਇਹਨਾਂ ਨੂੰ ਅਸੀਂ ਅੱਗ ਲਗਾਵਾਂਗੇ।
ਹੁਣ ਇਹਨਾਂ ਦੇ ਸਤਾਏ ਕਿਸਾਨ ਜਦੋਂ ਪ੍ਰਸ਼ਾਸਨ ਦੇ ਨਾਲ ਸੰਪਰਕ ਕਰਦੇ ਨੇ ਤਾਂ ਐਸਡੀਐਮ ਮੈਡਮ ਫੋਨ ਨਹੀਂ ਚੁੱਕਦੇ। ਫਿਰ ਕਿਸਾਨਾਂ ਨੇ ਖੇਤੀਬਾੜੀ ਵਿਭਾਗ ਦੇ ਨਾਲ ਸੰਪਰਕ ਕੀਤਾ, ਉੱਥੋਂ ਜਵਾਬ ਮਿਲਿਆ ਪੁਲਿਸ ਨੂੰ ਰਿਪੋਰਟ ਦਿਓ ਅਤੇ ਧੋਖਾਧੜੀ ਦਾ ਮਾਮਲਾ ਦਰਜ ਕਰਵਾਓ।
ਰੁਪਈਆ ਮੇਰੇ ਕੋਲ ਲਿਆ ਪਿਆ ਤੇ ਆਪ ਹੋਰ ਵੀ ਜ਼ਿਮੀਂਦਾਰ ਆ, ਉਹਨਾਂ ਕੋਲ ਵੀ ਲੈ ਲਏ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਤੁਸੀਂ ਫੇਰ ਉੱਥੇ ਇਕੱਠੇ ਹੋ ਕੇ ਮਿਲੇ ਨੀ ਉਹਨਾਂ ਨੂੰ, ਕੀ ਕਹਿੰਦੇ ਹੋ?
ਭਾਈ
ਭਾਜੀ ਉਹ ਗਾੜੀਆਂ ਫੋਨ ਹੀ ਨਹੀਂ ਚੱਕਦੇ ਵੀਰੇ, ਹਰਦਿਆਲ ਬੋਲਦਾ ਮੇਵਾ ਸਿੰਘ ਵਾਲੇ ਤੋਂ।
ਨਹੀਂ ਨਹੀਂ, ਉੱਥੇ ਹੈਗੇ ਉਹਦਾ ਆਪ ਰਹਿੰਦੇ ਕਿ ਨਹੀਂ?
ਭਾਜੀ ਆਪ ਇੱਦਾਂ ਗਾੜੀਆਂ ਫੋਨ ਹੀ ਨਹੀਂ ਅਟੈਂਡ ਕਰਦੇ।
ਨਹੀਂ, ਆਪ ਤੁਸੀਂ ਉਹਨਾਂ ਨੂੰ ਕੁੱਲੀਆਂ ਜਾ ਕੇ ਉਹਨਾਂ ਨੂੰ ਮਿਲ ਲਓ।
ਇੱਥੋਂ ਇੱਥੋਂ ਚੱਲ ਗਏ।
ਮੈਂ ਕਿਹਾ ਕੁੱਲੀਆਂ ਇੱਦਾਂ ਨਾ, ਕੁੱਲੀਆਂ ਤੋਂ ਚਲੇ ਗਏ ਉਹਨਾਂ ਜੱਬੋਵਾਲ ਆ, ਤੇ ਜੱਬੋਵਾਲ ਜਦੋਂ ਫੋਨ ਲਾਈ ਤਾਂ ਫੋਨ ਗਾੜੀਆਂ ਚੱਕਦੇ ਨੇ ਕਿ ਮੇਰੇ ਕੋਲ ਪੰਜਾਹ ਹਜ਼ਾਰ ਰੁਪਈਆ ਲਿਆ ਐਡਵਾਂਸ ਇਹਨਾਂ ਨੇ, ਪੰਜਾਹ ਹਜ਼ਾਰ ਰੁਪਈਆ ਲਿਆ ਵਾ ਤੇ ਸਤਾਰਾਂ ਕਿੱਲਿਆਂ ਦੀ ਆਪਣੀ ਗੱਲ ਕੀਤੀ ਤੇ ਚੌਦਾਂ ਕਿੱਲੇ ਚੱਕੇ ਆ
ਪੰਜਾਹ ਹਜ਼ਾਰ ਰੁਪਈਆ। ਤੇ ਫੇਰ ਤੁਸੀਂ ਮਾੜਾ ਜਿਹਾ ਇੱਥੇ ਥਾਣੇ ਦਿਓ ਹਾਂ ਲਿਖ ਕੇ, ਤੇ ਸਾਨੂੰ ਵੀ ਸੱਦ ਲਿਓ ਵਿੱਚ।
ਜੀ।
ਚਲੋ ਉਹਨਾਂ ਨੂੰ ਸੱਦ ਚੱਕ ਕੇ ਲਿਆਉਣਗੇ, ਉਹਨਾਂ ਨੇ ਆਪੇ ਲੈ ਆਉਣਾ ਵੀ ਸਾਡੇ ਨਾਲ ਧੋਖਾਧੜੀ ਕਰਕੇ ਭੱਜੇ ਬੰਦੇ ਮੁਲਾਜ਼ਮਾਂ ਬੈਠੇ ਆ, ਉਹਨਾਂ ਨੇ ਆਪੇ ਲੈ ਆਉਣੇ ਆ।
ਹਾਂਜੀ, ਚੌਦਾਂ ਕਿੱਲੇ ਨਾ ਆਪਣੇ ਸੱਤਰ ਕਿੱਲੇ ਕੀਤੇ ਆ ਟਾਈਮ ਮੇਰੇ ਕੋਲ ਨਾ ਪੰਜਾਹ ਕਿੱਲੇ ਜਿਹੜਾ ਰੀਪਰ ਫੇਰਿਆ ਨਾ ਤਾਂ ਅਸੀਂ ਆਪਾਂ
ਮੈਂ ਮੇਰੀ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਸੁਣੋ।
ਜੀ।
ਤੁਸੀਂ ਇੱਕ ਐਪਲੀਕੇਸ਼ਨ ਲਿਖ ਕੇ ਥਾਣੇ ਦਿਓ ਡੀਐਸਪੀ ਨੂੰ, ਉਹਨਾਂ ਨੇ ਆਪੇ ਉੱਥੋਂ ਫੜ ਲਿਆਉਣੇ ਜੱਬੋ ਵਾਲੋਂ।
ਠੀਕ ਹੈ ਜੀ। ਹਾਂਜੀ,
ਨਾਲੇ ਸਾਨੂੰ ਵੀ ਸੱਦ ਲਿਓ ਵੀ ਇਹਨਾਂ ਦੀ ਇਹਦਾ ਕਰਦੇ ਚੰਗੀ ਤਰ੍ਹਾਂ ਆਪਾਂ।
ਆਲੂ ਲੇਟ ਹੁੰਦੇ ਤਾਂ
ਉਹ ਆਪਣੇ ਤਾਂ ਨਾ ਆਲੂ ਲੇਟ ਹੁੰਦੇ, ਜੇ ਅਸੀਂ ਅੱਗ ਲਾਉਂਦੇ ਆ ਤਾਂ ਤਾਂ ਵੀ ਅਸੀਂ ਫਸਦੇ ਆ।
ਮੇਰੀ ਗੱਲ ਨਹੀਂ ਸਮਝੇ? ਜਿਹੜੀ ਮੈਂ ਗੱਲ ਕਹਿਣ ਡਿਆ ਵੀ ਦੋ ਤਿੰਨ ਬੰਦਿਆਂ ਦੇ ਸਾਈਨ ਕਰਾ ਕੇ ਇੱਕ ਐਪਲੀਕੇਸ਼ਨ ਤਾਂ ਰੁਪਏ ਦੀ ਦੇ ਦਿਓ ਇੱਥੇ।
ਠੀਕ ਆ ਜੀ।
ਧੋਖਾਧੜੀ ਕੀਤੀ ਇਹਨਾਂ ਨੇ, ਪੈਸੇ ਵੀ ਲੈ ਕੇ ਸਾਡੇ ਕੋਲ, ਸਾਡਾ ਕੰਮ ਨਹੀਂ ਕਰਦੇ, ਧੋਖਾਧੜੀ ਹੁੰਦੀ ਹੈ।
ਹਾਂਜੀ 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 ਹਾਂਜੀ।
ਹਾਂ, ਉਹ ਤਾਂ ਦਿਓ ਲੈ ਕੇ ਆਈ ਤੁਹਾਡੇ ਨਾਲ ਆ ਮੈਂ ਵੀ, ਮੈਨੂੰ ਵੀ ਸੱਦ ਲਿਓ ਉੱਥੇ ਜਦੋਂ ਆਏ ਉਹ ਸੱਦਣਗੇ ਉਹਨਾਂ ਨੂੰ, ਆਪੇ ਫੜ ਲਿਆਉਣੇ ਉੱਥੋਂ।
ਠੀਕ ਆ ਵੀਰੇ, ਠੀਕ ਆ। ਹਾਂਜੀ।
ਕਿਸਾਨ ਕਹਿੰਦੇ ਨੇ ਕਿ ਜੇਕਰ ਅਸੀਂ ਪਰਾਲੀ ਸਾੜ ਦਈਏ ਤਾਂ ਸਾਡੇ ਤੇ ਪਰਚਾ ਦਰਜ ਹੁੰਦਾ ਹੈ। ਜੇਕਰ ਅਸੀਂ ਧੋਖਾਧੜੀ ਦੀ ਰਿਪੋਰਟ ਦੇਣ ਜਾਈਏ ਤਾਂ ਥਾਣੇ ਵਿੱਚ ਖੱਜਲ ਖੁਆਰ ਹੋਣਾ ਪੈਂਦਾ ਹੈ। ਸਵਾਲ ਇਹ ਹੈ, ਕਿਸਾਨ ਜਾਵੇ ਤਾਂ ਜਾਵੇ ਕਿੱਥੇ? ਜਿਸ ਕਿਸਾਨ ਨੇ ਆਪਣੀ ਜੇਬ ਦੇ ਵਿੱਚੋਂ ਐਡਵਾਂਸ ਪੈਸੇ ਦੇ ਕੇ ਪਰਾਲੀ ਚੁਕਵਾਉਣੀ ਚਾਹੀ ਹੈ, ਉਹ ਹੁਣ ਆਪਣੀ ਜ਼ਮੀਨ ਤੇ ਉੱਗ ਰਹੀ ਦੁਬਾਰਾ ਪਰਾਲੀ ਨੂੰ ਵੇਖ ਕੇ ਰੋ ਰਿਹਾ ਹੈ। ਐਨਜੀਟੀ ਦੇ ਨਿਯਮ ਸਾਫ਼ ਕਹਿੰਦੇ ਨੇ ਕਿ ਜਿਹੜਾ ਕਿਸਾਨ ਪਰਾਲੀ ਦਾ ਨਿਪਟਾਰਾ ਵਾਤਾਵਰਣ ਅਨੁਸਾਰ ਕਰਦਾ ਹੈ, ਉਸ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ, ਪਰ ਹਕੀਕਤ ਇਹ ਹੈ ਕਿ ਮੁਆਵਜ਼ਾ ਕਾਗਜ਼ਾਂ ਤੱਕ ਸੀਮਿਤ ਰਹਿ ਗਿਆ। ਸਰਕਾਰਾਂ ਵਾਅਦੇ ਤਾਂ ਵੱਡੇ ਕਰਦੀਆਂ ਨੇ, ਪਰ ਜ਼ਮੀਨੀ ਪੱਧਰ ਤੇ ਨਾ ਕੋਈ ਮਸ਼ੀਨ ਹੈ, ਨਾ ਕੋਈ ਮਦਦ ਤੇ ਨਾ ਹੀ ਪ੍ਰਬੰਧ। ਇੱਕ ਪਾਸੇ ਸਰਕਾਰ ਦੀਆਂ ਨੀਤੀਆਂ, ਦੂਜੇ ਪਾਸੇ ਕਿਸਾਨਾਂ ਦੀ ਮਜਬੂਰੀ। ਸੁਲਤਾਨਪੁਰ ਲੋਧੀ ਦੇ ਕਿਸਾਨ ਪੁੱਛ ਰਹੇ ਨੇ, ਜੇਕਰ ਅਸੀਂ ਪਰਾਲੀ ਨਹੀਂ ਸਾੜ ਸਕਦੇ ਤਾਂ ਸਾਡੀ ਪਰਾਲੀ ਚੁੱਕਣ ਵਾਲਾ ਕੌਣ?
ਸਾਡੇ ਨਾ ਇਸ ਏਰੀਏ ਦੇ ਵਿੱਚ ਕਾਫੀ ਸਬਸਿਡੀਆਂ ਪਹਿਲਾਂ ਦਿੱਤੀਆਂ ਗਈਆਂ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਵੀ ਜਿਹੜੇ ਲੋਕਲ ਬੇਲਰ ਜਿਵੇਂ ਕਪੂਰਥਲਾ ਡਿਸਟ੍ਰਿਕਟ ਦੇ ਜਾਂ ਜਲੰਧਰ ਡਿਸਟ੍ਰਿਕਟ ਦੇ, ਉਹ ਸਾਡੇ ਏਰੀਏ 'ਚ ਚੱਲ ਨਹੀਂ ਰਹੇ। ਉਹ ਸਾਨੂੰ ਇਸ ਤਰ੍ਹਾਂ ਲੱਗਦਾ ਜਾਂ ਸੁਣਨ 'ਚ ਆਇਆ ਵੀ ਹੋ ਸਕਦਾ ਲੋਕਾਂ ਨੇ ਉਹ ਜਿਹੜੇ ਬੇਲਰ ਆ ਉਹ ਸ਼ੈੱਡਾਂ ਵਿੱਚ ਲਾਤੇ ਆ ਜਾਂ ਵੇਚ ਦਿੱਤੇ ਆ, ਤੇ ਜਿਹੜੇ ਉਹਦੇ ਨਾਲ ਹੋਰ ਸੰਦ ਮਿਲੇ ਸੀ, ਜਿਵੇਂ ਟਰੈਕਟਰ ਲੈ ਲੈ ਨਾਲ ਸਬਸਿਡੀ ਦੇ ਉੱਤੇ ਦੇ ਕੁਛ ਟਰਾਲੀਆਂ ਲੈ ਲਈਆਂ, ਉਹਨਾਂ ਨੂੰ ਆਪਦੇ ਕੰਮਾਂ ਵਾਸਤੇ, ਨਿੱਜੀ ਕੰਮਾਂ ਲਈ ਵਰਤ ਰਹੇ ਆ ਤੇ ਲੋਕਾਂ ਦੇ ਕੰਮ ਨਹੀਂ ਉਹ ਕਰ ਰਹੇ। ਫਿਰ ਉਹਨਾਂ ਦੇ ਕੋਈ ਵੀ ਸਾਡੇ ਕੋਲ ਡਿਟੇਲ ਨਹੀਂ ਹੈਗੀ ਵੀ ਸਾਡੇ ਏਰੀਏ 'ਚ ਕਿੰਨੇ ਕੁ ਬੇਲਰ ਹੈਗੇ ਆ। ਸਾਡੇ ਐਸਡੀਐਮ ਸਾਹਿਬ ਨੂੰ ਇਹ ਮਤਲਬ ਇੱਕ ਹਿਸਾਬ ਦੀ ਬੇਨਤੀ ਆ ਵੀ ਮਤਲਬ ਲਿਖ ਕੇ ਲਾਇਆ ਜਾਵੇ, ਬੋਰਡਾਂ ਦੇ ਉੱਤੇ ਨੰਬਰ ਹੋਣ, ਕਿਸਾਨ ਜਿਹੜਾ ਆਸਾਨੀ ਨਾਲ ਜਾਵੇ। ਤੇ ਜਿਵੇਂ ਕੋਈ ਜਨਤਕ ਜਗ੍ਹਾ ਹੈਗੀਆਂ, ਜਿਵੇਂ ਐਸਡੀਐਮ ਦਫ਼ਤਰ ਹੈਗਾ ਜਾਂ ਕੋਈ ਖੇਤੀਬਾੜੀ ਦਫ਼ਤਰ ਹੈਗਾ, ਉੱਥੇ ਇਹ ਲਾਏ ਜਾਣ ਤਾਂ ਕਿ ਅਸੀਂ ਉੱਥੋਂ ਵੇਖ ਕੇ ਉਹਨਾਂ ਨੂੰ ਕਾਲ ਕਰਕੇ, ਉਹਨਾਂ ਨਾਲ ਸੰਪਰਕ ਕਰਕੇ ਤੇ ਅਸੀਂ ਇਹਨੂੰ ਮਤਲਬ ਉਹਨਾਂ ਨੂੰ ਬੁਲਾ ਸਕੀਏ। ਜਿਹੜੇ ਇੱਥੋਂ ਬਾਹਰੋਂ ਆਣ ਕੇ ਕੰਮ ਕਰ ਰਹੇ ਆ, ਸਾਡੇ ਆਪਣੇ ਬੇਲਰ ਜਿਹੜੇ ਇੱਥੋਂ ਦੇ ਲੋਕਲ ਏਰੀਏ ਦੇ ਹੈਗੇ ਆ, ਉਹ ਕੰਮ ਇੱਥੇ ਕਰਨ।
ਜਿਸ ਸਰਕਾਰ ਨੇ ਕਿਸਾਨਾਂ ਨੂੰ ਦੋਸ਼ੀ ਬਣਾ ਦਿੱਤਾ, ਕਿ ਉਹ ਕਦੇ ਉਹਨਾਂ ਦੇ ਅਸਲ ਹਾਲਾਤ ਵੀ ਵੇਖਦੀ ਹੈ? Bureau report, live Punjabi T V.